ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਲੱਗੇ ਹਾਂ ਪਾਉਣ ਭੱਰਤ। ਇੱਕ ਤਾਂ ਆਪਣੇ ਕੋਲ ਆਸ਼ਾ ਟਰੈਕਟਰ, ਆਸ਼ਾ ਚੱਲੀ ਜਾਂਦਾ ਲੋਡਰ ਤੇ, ਇੱਕ ਆਪਣੇ ਕੋਲ Swaraj ਪਚਵੰਜਾ ਤੇ ਦੂਜਾ ਹੈਗਾ ਆਪਣੇ ਕੋਲੇ John Deere ਬਵੰਜਾ ਜ਼ੀਰੋ ਚਾਰ। ਦੇਖਦੇ ਹਾਂ ਕਿੰਨੀਆਂ ਟਰਾਲੀਆਂ ਪੈਂਦੀਆਂ ਅੱਜ। ਨੇੜੇ ਹੀ ਪਾਉਣੀ ਆਪਣੇ ਇੱਥੇ ਲੱਗ ਗਈ। ਕੁਛ ਕੁ ਬੰਦੇ ਆ ਹੈਗੇ ਆਪਣੇ ਕੋਲੇ। ਬਵੰਜਾ ਜ਼ੀਰੋ ਚਾਰ John Deere ਹੈ ਜੀ ਅੱਜ।
ਇਹ ਤਾਂ ਨਾਲ ਨਹੀਂ ਲੱਗ ਸਾਰੇ।
ਚਲੋ ਜੀ, ਅੱਜ ਚੱਲੇ ਆ, ਭੱਰਤ ਪਾਉਣ ਦਾ ਕੰਮ ਚੱਲੀ ਜਾਂਦਾ। ਚੱਲਦੇ ਆ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ। ਬੱਲੇ, ਇਹ ਤਾਂ ਲਿਬੜੂਗਾ, ਜਿੰਨਾ ਮਰਜ਼ੀ ਸਾਫ਼ ਰੱਖ ਲਾ, ਲਿਬੜੂਗਾ ਤਾਂ ਸਹੀ।